ਦੇਖੋ, ਅੱਜ ਜੋ ਕਿਸਾਨ ਮਜ਼ਦੂਰ ਮੋਰਚੇ ਦੇ ਦਿੱਤੇ ਸੱਦੇ ਦੇ ਤਹਿਤ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਰੇਲਵੇ ਟਰੈਕਾਂ ਦੇ ਪ੍ਰੋਗਰਾਮ ਲਿਖੇ ਹੋਏ ਸੀ, ਜਿਹਦੇ ਵਿੱਚ ਪਹਿਲਾਂ ਡੀਸੀਆਂ ਨੂੰ ਮੰਗ ਪੱਤਰ ਇਸ ਗੱਲਬਾਤ ਕਰਨ ਦੇ ਸੰਬੰਧ ਦੇ ਵਿੱਚ ਕਿ ਪੰਜਾਬ ਦੀ ਸਰਕਾਰ ਕਰੇ ਜਾਂ ਕੇਂਦਰ ਦੀ ਕਰੇ, ਉਹ ਸੌਂਪੇ ਗਏ ਆ। ਪਰ ਜਦੋਂ ਨਾ ਗੱਲ ਆਈ ਤਾਂ ਮਜਬੂਰੀ ਬਾਅਦ ਜਿਹੜਾ ਪ੍ਰੋਗਰਾਮ ਉਲੀਕਿਆ ਸੀ ਤਾਂ ਸਾਨੂੰ ਇਹ ਕਰਨਾ ਪੈ ਰਿਹਾ। ਨਹੀਂ ਅਸੀਂ ਗੱਲਬਾਤ ਦੇ ਵਿੱਚ ਵੀ ਬੈਠਣ ਨੂੰ ਤਿਆਰ ਸੀਗੇ। ਦੇਖੋ, ਸਾਡਾ 2 ਘੰਟਿਆਂ ਦਾ ਇਹ ਪ੍ਰੋਗਰਾਮ ਦਿੱਤਾ ਹੋਇਆ ਮੋਰਚੇ ਵੱਲੋਂ 1 ਤੋਂ 3 ਦਾ, ਜਾਣੀ ਉਸ ਦੇ ਤਹਿਤ ਅਸੀਂ ਜਦੋਂ ਰੇਲਵੇ ਟਰੈਕਾਂ ਦੇ ਉੱਤੇ ਵੱਖ-ਵੱਖ ਰਾਤ ਤੋਂ ਹੀ ਲੈ ਕੇ ਤਕਰੀਬਨ ਸਰਕਾਰ ਨੇ ਐਡੇ ਹੁਕਮ ਚਾੜਿਆ ਪ੍ਰਸ਼ਾਸਨ ਨੂੰ ਕਿ ਜਿਹੜੇ ਆਗੂ ਮਿਲਦਾ ਉਹਨਾਂ ਨੂੰ ਅਰੈਸਟ ਕਰ ਲਓ ਤੇ ਘਰਾਂ 'ਚ ਡਿਟੇਨ ਕੀਤੇ ਹੋਇਆ, ਕਾਫੀ ਆਗੂ ਸਾਡੇ ਅਰੈਸਟ ਹੋਏ ਆ ਪੰਜਾਬ ਦੇ ਵਿੱਚੋਂ। ਤੇ ਉਹਦੇ ਮੁਤਾਬਕ ਅਸੀਂ ਆਪਦਾ ਪ੍ਰੋਗਰਾਮ ਚੇਂਜ ਕਰ ਸਕਦੇ ਹਾਂ ਮੌਕੇ ਦੇ ਹਾਲਾਤਾਂ ਦੇ ਮੁਤਾਬਕ। ਜੋ ਪ੍ਰੋਗਰਾਮ ਅਸੀਂ ਕਰਨਾ ਹੈ ਉਹਨੂੰ ਕਿਤੇ ਵੀ ਕਰਕੇ ਸਫਲ ਕਰ ਲਈਏ। ਸਾਡਾ ਪ੍ਰੋਗਰਾਮ ਸੀ ਕਿ ਰੇਲਵੇ ਟਰੈਕਾਂ ਦੇ ਉੱਤੇ ਬੈਠਣਾ ਹੈ। ਅਸੀਂ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨਾਲ ਜਿਹੜੀਆਂ ਸਾਡੀਆਂ ਜੁੜਦੀਆਂ ਮੰਗਾਂ ਹੈ, ਜਿਹੜੇ ਮੰਗ ਪੱਤਰ ਦਿੱਤੇ ਆ, ਉਹ ਸ਼ੰਭੂ ਤੇ ਖਨੌਰੀ ਬਾਰਡਰ ਦੇ ਮੋਰਚੇ ਦੀ ਲੁੱਟ ਹੋਵੇ ਤੇ ਕਿਸਾਨ ਹੜ੍ਹਾਂ ਨਾਲ ਮਾਰੇ ਹੋਏ ਲੋਕਾਂ ਦੀ ਮੰਗ ਹੋਵੇ ਤੇ ਕਿਸਾਨਾਂ ਮਜ਼ਦੂਰਾਂ ਦੇ ਹੋਏ ਪਰਾਲੀ ਵਾਲੇ ਪਰਚਿਆਂ ਦੀ ਮੰਗ ਹੋਵੇ, ਜਾਣੀ ਕਾਫੀ ਮੰਗਾਂ ਸਾਡੀਆਂ, ਉਹਨਾਂ ਨੂੰ ਲੈ ਕੇ ਬੈਠੇ ਹਾਂ। ਤੇ ਅਸੀਂ ਆਪਦਾ ਪ੍ਰੋਗਰਾਮ ਇੱਕ ਕਕਰਾਲੇ ਪਿੰਡ ਦੇ ਵਿੱਚ, ਨਾਭੇ ਬਲਾਕ ਦੇ ਵਿੱਚ ਕਰਨ ਦੇ ਵਿੱਚ ਅਸੀਂ ਰੇਲਵੇ ਟਰੈਕ ਤੇ ਬੈਠੇ ਹਾਂ ਤੇ ਪ੍ਰਸ਼ਾਸਨ ਹੁਣ ਇਸ ਗੱਲ ਤੇ ਜ਼ੋਰ ਦੇ ਰਿਹਾ ਕਿ ਤੁਸੀਂ ਆਪਦਾ ਪ੍ਰੋਟੈਸਟ ਕਰ ਲਿਆ, ਇੱਕ ਸਾਈਡ ਤੇ ਹੋ ਕੇ ਬੈਠੋ। ਅਸੀਂ ਇਹ ਲੋਕਾਂ ਨਾਲ ਵਿਚਾਰਦੇ ਹਾਂ, ਜੇ ਸਾਡੇ ਮੋਰਚੇ ਦਾ ਫੈਸਲਾ ਕਿ 2 ਘੰਟੇ ਰੇਲਵੇ ਟਰੈਕ ਦੀ ਪ੍ਰੋਟੈਸਟ ਹੋਣਾ ਤਾਂ ਅਸੀਂ ਉਰੇ ਕਰਾਂਗੇ। ਪ੍ਰਸ਼ਾਸਨ ਆਪਣੀ ਜੋ ਕਾਰਵਾਈ ਕਰਨੀ ਆ ਕਰ ਲਏ, ਅਸੀਂ ਤਾਂ ਸ਼ਾਂਤਮਈ ਤਰੀਕੇ ਨਾਲ ਪ੍ਰੋਟੈਸਟ ਕਰ ਰਹੇ ਹਾਂ, ਅਸੀਂ ਕੋਈ ਕ੍ਰਿਮੀਨਲ ਲੋਕ ਨਹੀਂ ਹੈਗੇ।
ਚੱਕਮਾ ਦੇ ਕੇ ਵੀ ਆਇਆ ਪੁਲਿਸ।
ਦੇਖੋ, ਚੱਕਵੇਂ ਵਾਲੀ ਗੱਲ ਤਾਂ ਨਹੀਂ ਇਹਨੂੰ ਕਹਿ ਸਕਦੇ। ਅਸੀਂ ਪ੍ਰੋਗਰਾਮ ਕਰਨਾ ਉਹਦਾ ਕਿਸੇ ਵੀ ਟਰੈਕ ਤੇ ਕਰ ਸਕਦੇ ਹਾਂ। ਇਹ ਚੱਕਮਾ ਸਮਝ ਲਓ ਇਹਨੂੰ ਜੋ ਮਰਜ਼ੀ, ਕੋਈ ਗੱਲ ਨਹੀਂ। ਪ੍ਰਸ਼ਾਸਨ ਵੀ ਸਾਨੂੰ ਚੱਕਵੇਂ ਦੇ ਕੇ 4 ਵਜੇ ਦਾ, ਤਕਰੀਬਨ 3 ਵਜੇ ਦਾ ਫਿਰਦਾ ਰਾਤ ਨੂੰ ਅਰੈਸਟ ਕਰਦਾ। ਅਸੀਂ ਆਪਣੀ ਤਰੀਕੇ ਨਾਲ ਸਾਡੇ ਕਿਸਾਨਾਂ ਦੀ ਇੱਕ ਮੰਦਬੁੱਧੀ ਲੋਕ ਆ ਅਸੀਂ, ਜਿਹੜੇ ਮੰਗਾਂ ਲਈ ਲੜਦੇ ਹਾਂ, ਐਂ ਕਹਿ ਸਕਦਾ ਮੈਂ ਤਾਂ, ਕਿਉਂਕਿ ਜੇ ਅਸੀਂ ਬੁੱਧੀਜੀਵੀ ਲੋਕ ਹੁੰਦੇ ਤਾਂ ਸ਼ਾਇਦ ਸਰਕਾਰ ਸਾਡੀ ਗੱਲ ਸੁਣ ਲੈਂਦੀ। ਜੇ ਸਰਕਾਰ ਜਾਂ ਸਰਕਾਰ ਦੇ ਕੰਨ ਤੇਜ਼ ਨੇ ਤਾਂ ਸਾਡੇ ਲੋਕ ਉਦੋਂ ਤੇਜ਼।